ਅਸੀਂ ਤਿੰਨੇ ਬਲੌਗ ਤੁਹਾਨੂੰ ਦਿਖਾਤੇ, ਜਿਹਦੇ ਵਿੱਚ ਤੁਸੀਂ ਗੱਡੀ ਦੇ ਉੱਪਰ ਜਾ ਸਕਦੇ ਹੋ, ਮਿਸ ਨਾ ਕਰਿਓ, ਤੇ ਜਿਹਦੇ ਵਿੱਚ ਤੁਸੀਂ ਪੈਦਲ ਜਾ ਸਕਦੇ ਹੋ ਪੌੜੀਆਂ ਰਾਹੀਂ। ਹੁਣ ਤੀਸਰਾ ਬਲੌਗ ਸੀ ਜਿਹਦੇ ਵਿੱਚ ਤੁਸੀਂ ropeway ਰਾਹੀਂ ਉੱਪਰ ਜਾ ਸਕਦੇ ਹੋ। ਜ਼ਰੂਰ ਦੇਖਿਓ ਜਾ ਕੇ ਇਹ ਬਲੌਗ। Jaimatadi.
ਕੈਮਰਾ ਗਿਆ।
ਬੋਲ ਸਾਚੇ ਦਰਬਾਰ ਕੀ ਜੈ। ਸੂਰਜ ਦੀਆਂ ਕਿਰਨਾਂ ਨਾਲ ਦੇਖੋ ਮੰਦਿਰ ਕਿੰਨਾ ਸੋਹਣਾ ਚਮਕਦਾ ਹੋਇਆ। Jaimatadi, Jaimatadi, Jaimatadi.
ਜੈ ਕਰੋ ਉੱਚਾ ਪਹਾੜਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਚੋਰ ਨੇ ਜੈ
ਬਲੌਗ ਪੂਰਾ ਦੇਖਿਓ ਕਿਉਂਕਿ ਪੂਰੀ information ਹੈ ਇਹਦੇ ਵਿੱਚ ਬਲੌਗ ਦੇ ਵਿੱਚ ਸਾਡੀ, ਤੇ ਦੱਸਾਂਗੇ ਤੁਹਾਨੂੰ ਕਿੰਨੇ ਪੈਸੇ ਲੱਗਦੇ ਆ ਤੇ ਕਿੰਨਾ ਟਾਈਮ ਲੱਗਦਾ, ਤੇ ਜਰੂਰ video ਪੂਰੀ ਦੇਖਿਓ। ਲਓ ਜੀ, ਅਸੀਂ ਆ ਗਏ ਜਿਹੜਾ ਰਸਤਾ ਆਉਂਦਾ ਇਹ ਅਨੰਦਪੁਰ ਸਾਹਿਬ ਤੋਂ ਨੈਣਾ ਦੇਵੀ ਤੋਂ ਮੱਥਾ ਟੇਕ ਕੇ, ਤੇ ਆਹ ਰਸਤਾ ਆ ਗਿਆ ਮੇਨ ਜਿਹੜਾ ਭਾਖੜਾ ਨੂੰ ਜਾ ਰਿਹਾ। ਇਹ ਰਸਤੇ ਦੇ ਉੱਪਰ ਹੀ ਬਿਲਕੁਲ ਹੀ welcome to Naina Devi Ganpati ropeway private limited, ਇੱਥੋਂ ਚੱਲਦੀ ਹੈ ropeway. ਤੇ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਦਿਖਾਉਂਦੇ ਹਾਂ ropeway ਤੇ ਲੈ ਕੇ ਚੱਲਦੇ ਹਾਂ, ਕਿੰਨਾ ਕੁ ਟਾਈਮ ਲੱਗਦਾ, ਕਿੰਨਾ ਨਹੀਂ ਲੱਗਦਾ, ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਸਾਡਾ, ਇਸੇ ਬਲੌਗ ਦੇ ਵਿੱਚ ਦਿਖਾਉਂਦੇ ਹਾਂ। ਬਣੇ ਰਹੋ ਸਾਡੇ ਨਾਲ। ਲਓ ਜੀ, welcome to Naina Devi Ganpati ropeway private limited. ਸਵਾਗਤ ਆ ਤੁਹਾਡਾ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ, ਤੇ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਆ ਮਾਤਾ ਨੈਣਾ ਦੇਵੀ ਦਰਬਾਰ ਦੇ ropeway ਰਾਹੀਂ। ਤੇ ਆਹ ਰਸਤਾ ਜਾ ਰਿਹਾ ਉੱਪਰ, ਜਿੱਥੋਂ ਮਿਲਦੀਆਂ way to ticket counter and ropeway. ਇਹ ਰਸਤੇ ਤੋਂ ਟਿਕਟਾਂ ਮਿਲਦੀਆਂ ਤੇ ਜਾਂਦਾ ropeway ਨੂੰ ਰਸਤਾ। Jaimatadi ਬਾਈ। ਇੱਥੇ ਟਿਕਟ ਕਾਊਂਟਰ ਆਓ ਸਾਹਮਣੇ ਟਿਕਟ ਕਾਊਂਟਰ। Jaimatadi ਬਾਈ ਜੀ। ਚਾਰ ਟਿਕਟਾਂ ਦੇ ਦਿਓ ਜੀ ropeway ਦੀਆਂ, ਅਪ ਡਾਊਨ। ਕਿੰਨੇ ਪੈਸੇ ਜੀ? ਹਾਂਜੀ, 740, ਠੀਕ ਆ ਜੀ।
740।
Jaimatadi, Jaimatadi ਸਰ। ਲਓ ਜੀ, ਇੱਥੋਂ ਮਿਲਦੀਆਂ ਟਿਕਟਾਂ 740 ਰੁਪਏ ਦੀਆਂ।
ऑनलाइन करेंगे?
ਨਾ ਨਾ, ਕੈਸ਼।
ये है सर प्लीज।
खुले 740 चाहिए आपको, चल जाएगा अभी? ਅਪ ਡਾਊਨ ਹੈ ਸਰ? ਸਰ, ਕਿੰਨੇ ਤੋਂ ਕਿੰਨੇ ਟਾਈਮ ਹੈ ਇਹਦਾ?
शाम 7 बजे चल रही।
ਸ਼ਾਮ ਦੇ 7 ਵਜੇ ਤੱਕ। ਮਾਰਨਿੰਗ ਕਿੰਨੇ ਵਜੇ ਸਟਾਰਟ ਹੋ ਜਾਂਦੀ ਸਰ?
8:15 ਵਜੇ।
8:15 ਵਜੇ, ਠੀਕ ਹੈ ਸਰ।
वैसे 7:30 ਕਲੋਜ਼ਿੰਗ ਟਾਈਮ ਹੈ ਨਾ, तो ਥੋੜਾ ਐਡਵਾਂਸ ਬੋਲਣਾ ਪੈਂਦਾ ਤਾਂ ਕਿ ਵਾਪਸ ਆ ਜਾਂਦਾ ਫਿਰ ਕਸਟਮਰ।
ਠੀਕ ਹੈ, ਠੀਕ ਹੈ, ਸਮਝ ਗਿਆ ਵੀ 7:30 ਟਾਈਮ ਆ, 7 ਵਜੇ ਤੱਕ ਹੀ ਐਂਟਰੀ ਹੁੰਦੀ ਹੈ ਉੱਪਰ।
ਟਾਈਮਲੀ ਆ ਜਾਂਦੇ ਫਿਰ ਨਾ।
ਜੇ ਟਾਈਮ ਤੋਂ ਪਹਿਲਾਂ ਆਣ ਤਾਂ ਬਿਠਾ ਲਈਦਾ ਕਿ ਨਹੀਂ? ਨਹੀਂ, ਠੀਕ ਹੈ ਜੀ।
Jaimatadi.
Jaimatadi. ਸਾਡੇ ਲਾਗੇ 740। Jaimatadi ਜੀ। ਤੇ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ। ਇਹ ਰਸਤਾ ਜਾ ਰਿਹਾ ਉੱਪਰ। ਲਾਡੀ ਹੁਣਾਂ ਦੇ ਚਿਹਰੇ ਖਿਲਦੇ ਹੋਏ ਹੁਣ। ਪਹਿਲਾਂ ਤਾਂ ਸਵੇਰੇ ਤੋਂ ਦੁਖੀ ਹੋਏ ਪਏ ਸੀਗੇ, ਛੱਡ ਕੇ ਭੱਜ ਗਏ ਮੈਨੂੰ, ਕਹਿੰਦੇ ਚਾਹ ਪੀਣ ਜਾਣਾ ਸੀ, ਸਾਡਾ ਸਿਰ ਦੁਖਦਾ ਗਾ। ਮੈਂ ਕਿਹਾ ਚੱਲ ਕੋਈ ਨਾ, ਗਾਂਹ ਜਾ ਕੇ ਖੁਸ਼ ਹੋ ਜਾਣਗੇ ਥੋੜੇ ਮੋਟੇ। ਇਹ ਰਸਤਾ ਜਾ ਰਿਹਾ ਉੱਪਰ। ਲਓ ਜੀ, ਇੱਧਰ ਆ ਗਏ ਟਿਕਟ ਚੈੱਕ ਕਰਨ ਵਾਲੇ। Jaimatadi ਜੀ। ਚਾਰ ਟਿਕਟਾਂ ਸਰ। ਸਕੈਨਿੰਗ ਸਿਸਟਮ ਲੱਗਿਆ ਹੋਇਆ ਇੱਥੇ ਸਾਰਾ। ਚਲੋ ਜੀ। ਇੱਥੇ ਹੁੰਦੇ ਆ ਪਈਆਂ ਸਕੈਨ ਟਿਕਟਾਂ। ਮੈਨੂੰ ਲੱਗਦਾ ਮੀਂਹ ਕਰਕੇ ਰੁਕ ਤਾਂ ਨਹੀਂ ਗਿਆ ਇਹ?
ਹਾਂ, ਚੱਲ ਚੱਲ।
ਹੋ ਗਿਆ, ਹੋ ਗਿਆ ਜੀ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ।
ਲਓ ਜੀ, ਆ ਜਾਓ ਵਿਸ਼ਾਲ ਜੀ। ਲਓ ਜੀ, ਇੱਥੇ ਆ ਗਿਆ ropeway. ਇੱਥੋਂ ਹੋਣੀ ਹੈ ਰਾਈਡ ਸਟਾਰਟ। ਆਹ ਬੰਦ ਖੜੀਆਂ ਮੈਨੂੰ ਲੱਗਦਾ, ਇਹ ਚੱਲਦੀਆਂ ਪਈਆਂ। Jaimatadi, Jaimatadi. ਹਾਂਜੀ, ਐਕਸਾਈਟਮੈਂਟ ਪੂਰੀ ਹੈ ਜੀ?
ਹਾਂਜੀ, ਬਹੁਤ ਵਧੀਆ।
Jaimatadi.
ਜੈ ਮਾਤਾ ਦੀ।
ਲਓ ਜੀ, ਹੁਣ ਇਹ ਤੋਂ ਬਾਅਦ ਸਾਡੀ, ਇਹ ਤੋਂ ਅੱਗੇ ਸਾਡੀ ਟਰਨ ਆ। ਅੱਛਾ, ਜਦੋਂ ਦੂਸਰੀ ਆਉਂਦੀ ਆ ਫਿਰ ਇੱਕ ਚੱਲਦੀ ਆ ਇਹ। ਲਓ ਜੀ, ਰੈਡੀ, ਰੈਡੀ ਫਾਰ ਰਾਈਡ। Jaimatadi, Jaimatadi. ਲਓ ਜੀ, ਫੋਟੋ ਖਿੱਚੀ ਇੱਕ।
ਨਹੀਂ ਸਰ, ਤੇਰੀ
ਚਲੋ ਬਈ, ਆ ਜਾਓ, Jaimatadi.
ਉੱਧਰਲੇ ਕੋਲ ਜਾਵਾਂਗੇ।
ਜੈ ਮਾਤਾ ਦੀ। ਲਓ ਜੀ, ਫਸਟ ਟਾਈਮ ropeway ਦਾ ਐਕਸਪੀਰੀਅੰਸ ਚੱਲਦਾ ਪਿਆ ਸਾਡੇ ਨਾਲ। ਸਾਡੇ ਨਾਲ ਵਿਸ਼ਾਲ, ਲਾਡੀ ਵੀਰਾ, ਜੈ ਮਾਤਾ ਦੀ, ਤੇ ਹੈਰੀ।
ਜੈ ਮਾਤਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਲਓ ਜੀ, ਬਾਰਿਸ਼ ਸਟਾਰਟ ਹੋ ਗਈ ਹੈ ਹੁਣ ਤੇ ropeway ਦੇਖਦੇ ਆ ਕਿੰਨੀ ਜਲਦੀ ਉੱਪਰ ਲੈ ਕੇ ਚੱਲਦਾ।
ਓਏ ਕਿੰਨਾ ਉਹ ਕਿੰਨਾ ਹੁੰਦਾ।
ਵਾਹ ਜੀ ਵਾਹ, ਸਮੂਥ ਬਹੁਤ ਆ ਰਾਈਡ ਇਹਦੇ 'ਚ, ਹਨਾ ਲਾਡੀ ਵੀਰੇ?
ਡੇਂਜਰ ਜੀ ਨਹੀਂ, ਡਰਾਉਂਦੀ ਜੀ ਨਹੀਂ।
ਹਾਂ, ਡਰਾਉਂਦੀ ਦੀ ਨਹੀਂ, ਝਟਕੇ ਜਿਹੇ ਨਹੀਂ ਲੱਗਦੇ ਪਏ। ਇੱਧਰ ਵੀ ਬੰਦੇ ਖੜੇ ਆ, ਉਹ ਉੱਪਰ ਜਾਣਾ ਆਪਾਂ ਇੰਨੀ ਉੱਪਰ। ਬਾਰਿਸ਼ ਸਟਾਰਟ ਹੋ ਚੁੱਕੀ ਆ।
ਇਹ ਸੜਕ ਆ ਗਈ।
ਇਹ ਸੜਕ ਆ ਗਈ। ਵਾਹ ਜੀ ਵਾਹ, ਜੈ ਮਾਤਾ ਦੀ, ਜੈ ਮਾਤਾ ਦੀ।
ਉਹ ਦੇਖ ਦੇਖਣ ਲੱਗੀ। ਬਸ ਬਸ ਵੀਰੇ, ਗਾਲ ਨਹੀਂ ਕੱਢਣੀ।
ਬਹੁਤ ਸੋਹਣਾ ਬਈ ਵਿਊ, ਬਹੁਤ ਸੋਹਣਾ ਗਾ। ਸਾਈਡਾਂ ਤੇ ਵਿਊ ਦੇਖੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਸਾਡੇ ਨਾਲ ਸੀਗਾ ਹੈਰੀ, ਹੈਰੀ ਦੀ ਵੀਡੀਓ ਬਣਾ ਦੀ ਅਸੀਂ, ਲਾਡੀ ਵੀਰੇ ਦੀ ਵੀਡੀਓ ਬਣਾ ਦਿੰਨੇ ਆ।
ਹਾਂਜੀ।
ਹਾਂ, ਸਾਡੇ ਹੈਰੀ ਭਰਾ ਸਾਡੇ ਨਾਲ ਆਏ ਹੋਏ ਸੀ ਅੱਜ, ਕਹਿੰਦੇ ਸਾਡੀ ਵੀਡੀਓ ਬਣਾ ਦਿਓ। ਯਾਰ ਐਕਸਪੀਰੀਅੰਸ ਹੀ ਬੜਾ ਸਮੂਥ ਆ। ਵੈਸੇ ਦੇਖਣ ਨੂੰ ਡਰ ਲੱਗਦਾ ਪਿਆ ਸੀਗਾ, ਓਨਾ ਡਰਦਾ ਨਹੀਂ ਹੈਗਾ, ਮਾਹੌਲ ਬਹੁਤ ਸੋਹਣਾ ਗਾ,
ਡਰ ਕੇ ਆਗੇ ਜੀਤ ਹੈ।
ਬਹੁਤ ਸੋਹਣਾ ਐਕਸਪੀਰੀਅੰਸ ਆ ਬਈ।
ਤੇ ਆਸੇ ਪਾਸੇ ਕਿਉਂ ਨਹੀਂ ਦੇਖਦਾ?
ਕਿੰਨਾ ਸੋਹਣਾ ਨੀਚੇ ਵਿਊ ਦੇਖੋ ਕਿੰਨਾ ਵਧੀਆ ਗਾ।
ਉਹ ਦੇਖਣ ਨੂੰ ਕੀ ਆ ਉਹ ਤੇਰੀ ਉਹ ਭੈਣ।
ਵਾਹ ਜੀ ਵਾਹ, ਜੈ ਮਾਤਾ ਦੀ, ਜੈ ਮਾਤਾ ਦੀ। ਬਹੁਤ ਵਧੀਆ ਲੱਗ ਰਿਹਾ, ਐਕਸਾਈਟਮੈਂਟ ਪੂਰੀ ਆ। ਜੈ ਮਾਤਾ ਦੀ।
ਲੈ ਲਓ ਕੀ ਬੀਜਿਆ ਹੋਇਆ।
ਇੱਕ ਜਾ ਰਹੀ ਹੈ, ਇੱਕ ਆ ਰਹੀ ਹੈ ਨਾ।
ਸਟੈਪ ਥੱਲੇ ਵੀਡੀਓ ਬਣਾ, ਸਟੈਪ ਬਾय ਸਟੈਪ ਦੇਖ ਕੀ ਬੀਜਿਆ ਹੋਇਆ ਦੇਖ।
15 ਮਿੰਟ ਰਾਈਡ ਕੀਤੀ ਅਸੀਂ, ਮੈਨੂੰ ਲੱਗਦਾ ਇਹਦੇ 'ਚ ਸਿਰਫ 15 ਮਿੰਟ ਹੋਣੇ ਆ।
ਹੁੰਦਾ ਹੀ।
ਤੇ ਉਹ ਜਾ ਰਿਹਾ ਸਿੱਧਾ ਐਕਸਪ੍ਰੈਸ ਵੇ, ਜਿਹੜਾ ਜਾ ਰਿਹਾ ਗਾ ਭਾਖੜੇ ਨੂੰ, ਨੰਗਲ ਡੈਮ। ਜੈ ਮਾਤਾ ਦੀ, ਜੈ ਮਾਤਾ ਦੀ। ਮੈਨੂੰ ਲੱਗਦਾ ਅਸੀਂ ਨੇੜੇ ਆ ਗਏ ਹੁਣ। ਤੁਸੀਂ ਮੇਰੇ ਪਿੱਛੇ ਵਿਊ ਦੇਖ ਸਕਦੇ ਹੋ ਕਿੰਨੀ ਤੇਜ਼ੀ ਨਾਲ ਉੱਪਰ ਜਾ ਰਹੀ ਆ। ਜਿੰਨੀ ਤੇਜ਼ੀ ਨਾਲ ਦੇਖਣ ਨੂੰ ਲੱਗਦੀ ਪਈ ਸੀ ਨਾ ਵੀ ਮਾਰਨਿੰਗ ਬੜੀ ਤੇਜ਼ੀ ਨਾਲ ਉੱਪਰ ਜਾ ਰਹੀ ਆ, ਉਨੀ ਤੇਜ਼ੀ ਨਾਲ ਨਹੀਂ ਜਾ ਰਹੀ, ਉਦੋਂ ਹੌਲੀ ਜਾ ਰਹੀ ਆ ਇਹ। ਲਾਡੀ ਵੀਰ ਉਹਨਾਂ ਨੇ ਮੇਰਾ ਕਾਫੀ ਫੋਟੋ ਸ਼ੂਟ ਕੀਤਾ ਜੀ, ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਅਸੀਂ ਆਪਦੀ ਕੀਤੀ ਆ ਤੇਰੀ ਐਨਕਾਂ 'ਚ।
ਠੀਕ ਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਾਡੀ ਐਨਕਾਂ 'ਚ ਤੁਸੀਂ ਆਪਦੀ ਫੋਟੋ ਲਈ, ਇੰਨੀ ਭੈੜੀ ਸ਼ਕਲ।
ਬੱਚੇ ਡਰਾਉਣੇ ਦੇ ਕੰਮ
ਹਾਂ, ਬੱਚੇ ਡਰਾਉਣੇ ਦੇ ਕੰਮ ਆਉਣੀ ਆ। ਲਓ ਜੀ, ਸਾਹਮਣੇ ਅਸੀਂ ropeway ਤੇ ਪਹੁੰਚਣ ਵਾਲੇ ਆ ਫਾਈਨਲੀ। ਅਸੀਂ ਤਿੰਨੇ ਬਲੌਗ ਤੁਹਾਨੂੰ ਦਿਖਾਤੇ, ਜਿਹਦੇ ਵਿੱਚ ਤੁਸੀਂ ਗੱਡੀ ਦੇ ਉੱਪਰ ਜਾ ਸਕਦੇ ਹੋ, ਮਿਸ ਨਾ ਕਰਿਓ, ਤੇ ਜਿਹਦੇ ਵਿੱਚ ਤੁਸੀਂ ਪੈਦਲ ਜਾ ਸਕਦੇ ਹੋ ਪੌੜੀਆਂ ਰਾਹੀਂ। ਹੁਣ ਤੀਸਰਾ ਬਲੌਗ ਸੀ ਜਿਹਦੇ ਵਿੱਚ ਤੁਸੀਂ ropeway ਰਾਹੀਂ ਉੱਪਰ ਜਾ ਸਕਦੇ ਹੋ।
ਹਾਂ।
ਜ਼ਰੂਰ ਦੇਖਿਓ ਜਾ ਕੇ ਇਹ ਬਲੌਗ। ਜੈ ਮਾਤਾ ਦੀ।
ਮੇਰਾ ਕੈਮਰਾ ਗਿਆ।
ਲਓ ਜੀ, ਸਾਹਮਣੇ ਅਸੀਂ ਪਹੁੰਚਣ ਵਾਲੇ ਆ।
ਲੈ ਵੀ ਮਿੱਤਰੋ, ਪਹੁੰਚਣ ਵਾਲੇ ਆ।
ਉਹ ਸਾਹਮਣੇ ਆ ਗਿਆ
ਨਜ਼ਾਰਾ ਪਤਾ ਤੇ।
ਸਟਾਪ, ਜਿੱਥੇ ਜਾ ਕੇ ਅਸੀਂ ਰੁਕਣਾ ਗਾ।
ਜੈ ਮਾਤਾ।
Jaimatadi, Jaimatadi. ਸੰਗਤ ਮੀਂਹ ਕਰਕੇ ਘਟ ਜਾਂਦੀ ਆ, ਸਵੇਰੇ ਸਾਜਰੇ ਤਾਂ ਕਾਫੀ ਜ਼ਿਆਦਾ ਸੀ। Jaimatadi, Jaimatadi, Jaimatadi.
ਨਹੀਂ, ਆਪ ਹੀ ਜਾਓ।
ਇਹ ਧੱਕਾ ਲਾ ਕੇ ਰੁਕਣੀ ਪੈਂਦੀ ਹੈ ਨਾ ਇਹ।
ਉਹ ਲੀਹ ਤੋਂ ਥੱਲੇ ਲਾ ਲੈਂਦੇ ਆ, ਨਹੀਂ ਤਾਂ ਫਿਰ ਐ ਖੜਨਾ ਨਹੀਂ ਨੇ, ਕਿਉਂਕਿ ਉਹ ਚੱਕਰ ਤਾਂ ਚੱਲੀ ਜਾਂਦਾ ਰਹਿੰਦਾ।
Jaimatadi, Jaimatadi. ਬਾਈ, ਕਿੰਨਾ ਟਾਈਮ ਲੱਗਦਾ ਨੀਚੇ ਉੱਪਰ ਤੱਕ? 15 ਮਿੰਟ ਨਾ? ਹਾਂਜੀ, 5 ਮਿੰਟ, 5 ਮਿੰਟ 'ਚ ਉੱਪਰ ਆ ਗਏ ਅਸੀਂ। ਠੀਕ ਆ ਜੀ, ਚਲੋ ਚਲੀਏ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਦਰਬਾਰ ਦੇ, ਮਾਤਾ ਦੇ ਦਰਬਾਰ ਦੇ, ਤੇ ਲੈ ਕੇ ਚੱਲਦੇ ਆ। ਕੱਲ ਅਸੀਂ ਇੱਥੇ ਬਲੌਗ ਖਤਮ ਕੀਤਾ ਸੀਗਾ ਸਾਡਾ, ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਥੋਂ ਮੇਨ ਦਰਬਾਰ ਨੂੰ। ਇਹ ਰਸਤਾ ਜਾ ਰਿਹਾ। ਚਲੋ ਜੀ, Jaimatadi. ਇੱਧਰ ਘਰ ਬਣ ਰਹੇ ਆ, ਇੱਧਰ ਹੈਗੀ ਆ ਸ਼ੌਚਾਲਿਆ, ਇੱਥੇ ਲੱਗੀਆਂ ਹੋਈਆਂ ਸਾਰੀਆਂ ਫੂਡ ਸਟਾਲ ਵਗੈਰਾ। ਦੇਖ ਸਕਦੇ ਹੋ ਤੁਸੀਂ ਸਾਡੀ ਵੀਡੀਓ ਦੇ ਵਿੱਚ। ਫੋਨ ਸਾਂਭ ਲਿਆ ਮੇਰਾ? ਤੇਰੇ ਕੋਲ ਹੈ? ਠੀਕ ਆ। ਬਸ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ, ਵਧੀਆ ਲੱਗ ਰਿਹਾ ਕਾਫੀ।
ਭਾਜੀ, ਜੋੜੇ ਜੋੜੇ ਲਾਓ, ਬੰਦੇ ਜਾਣਾ ਵੀਰੇ।
ਹਾਂਜੀ ਹਾਂਜੀ ਵੀਰੇ, ਅਸੀਂ ਜੋੜਾ ਘਰ 'ਚ ਜਮ੍ਹਾਂ ਕਰਾਵਾਂਗੇ ਵੀਰੇ। Jaimatadi ਜੀ, Jaimatadi. Punjab state bank. ਕਾਫੀ ਜ਼ਿਆਦਾ ਵਧੀਆ ਐਕਸਪੀਰੀਅੰਸ ਸੀ।
ਬਾਈ ਜੀ ਨੇ ਬੜੇ ਪਿਆਰੇ
ਹਾਂਜੀ,
ਜੋੜੇ ਨਾਲ ਹੀ ਲੈ ਕੇ ਜਾਂਦੇ।
ਹਾਂਜੀ, ਅਸੀਂ ਜੋੜਾ ਘਰ 'ਚ ਜਮ੍ਹਾਂ ਕਰਾਵਾਂਗੇ ਜੋੜੇ। ਇੱਕ ਨੇੜੇ ਆ, ਬਾਰਿਸ਼ ਵੀ ਪੈ ਰਹੀ ਆ, ਨਹੀਂ ਪੈਰ ਗੰਦੇ ਹੋਣਗੇ ਜ਼ਿਆਦਾ। ਇੱਧਰ ਵਿਊ ਦੇਖੋ ਕਿੰਨਾ ਜ਼ਿਆਦਾ ਵਧੀਆ, ਬੱਦਲ ਕਾਫੀ ਜ਼ਿਆਦਾ ਹੋ ਗਏ। ਅੱਜ ਸਵੇਰ ਦੇ ਅਸੀਂ ਪੌੜੀਆਂ ਚੜ੍ਹੀ ਜਾਂਦੇ ਹਾਂ, ਕਦੇ ਉਤਰੀ ਜਾਂਦੇ ਹਾਂ। ਪਿਛਲੇ ਬਲੌਗ ਦੇ ਵਿੱਚ ਤੁਸੀਂ ਜ਼ਰੂਰ ਜਾ ਕੇ ਦਰਸ਼ਨ ਕਰਿਓ ਮਾਤਾ ਜੀ ਦੇ ਬਾਉਲੀ ਦੇ, ਜਿੱਥੇ ਪਾਣੀ ਲੈ ਕੇ ਆਇਆ ਜਾਂਦਾ ਗਾ ਮਾਤਾ ਜੀ ਦੇ ਦਰਬਾਰ ਨੂੰ। ਅਸੀਂ ਮੇਨ ਦਰਬਾਰ ਦੇ ਲਾਗੇ ਪਹੁੰਚਣ ਵਾਲੇ ਹੀ ਆ, ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਹੁਣ ਤਾਂ। ਇੱਥੇ ਤੱਕ ਸ਼ੈੱਡ, ਮੰਦਰ ਜਾਣੇ ਦਾ ਰਸਤਾ। ਕਿੱਧਰ ਦੀ ਜਾਣਾ ਲਾਡੀ ਵੀਰੇ?
ਇੱਧਰ ਦੀ ਚੱਲਦੇ।
ਸਿੱਧੇ ਰਾਹ ਕਿ ਪੌੜੀਆਂ ਰਾਹੀਂ?
ਹੋਰ ਜਿੱਧਰ ਦੀ ਮਰਜ਼ੀ ਚਲੋ।
ਹਾਂਜੀ, ਸਿੱਧਾ ਚੱਲਣਾ ਜੀ, ਸਿੱਧਾ ਚਲੋ ਲਾਡੀ ਵੀਰੇ।
ਹਾਂ, ਸਿੱਧੇ ਹੀ ਚੱਲਦੇ।
ਇਹ ਵੀ ਰਸਤਾ ਜਾ ਰਿਹਾ, ਉਹ ਵੀ ਰਸਤਾ ਜਾ ਰਿਹਾ। ਤੁਹਾਨੂੰ ਅਸੀਂ ਪਿਛਲੇ ਬਲੌਗ ਦੇ ਵਿੱਚ ਸਾਰੇ ਦਿਖਾਤੇ ਰਸਤੇ।
ਉੱਪਰ ਸੂਰਜ ਦੇਵਤਾ ਤੇ ਵਿੱਚ ਹੀ ਮੀਂਹ ਪੈ ਰਿਹਾ, ਬਾਰਿਸ਼ ਪੈ ਰਹੀ ਹੈ। ਬਾਰਿਸ਼ ਜ਼ਿਆਦਾ ਨਹੀਂ ਹੈਗੀ, ਘੱਟ ਹੀ ਆ। ਰਸਤਾ ਦੇਖੋ ਕਿੰਨਾ ਸਾਫ਼ ਹੋ ਜਾਂਦਾ ਨਾ ਵੀਰੇ ਮੀਂਹ ਪੈਣ ਨਾਲ ਰਸਤਾ। ਅਸੀਂ ਪਹਿਲੀ ਵਾਰੀ ਆਏ ਸੀ ropeway ਰਾਹੀਂ ਨੈਣਾ ਦੇਵੀ। 186 ਰੁਪਏ ਇੱਕ ਜਣੇ ਦੇ ਲੱਗੇ। ਐਕਸਪੀਰੀਅੰਸ ਸਾਰੇ ਹੀ ਵਧੀਆ ਸੀਗੇ। ਦਰਸ਼ਨ ਸਾਡੇ ਸਾਰੇ ਵਾਰੀ ਵਧੀਆ ਹੋਇਆ ਮਾਤਾ ਦੇ ਦਰਬਾਰ ਦੇ। ਪਹਿਲੇ ਦਿਨ ਗੱਡੀ ਤੇ ਆਏ, ਦੂਜੇ ਦਿਨ ਪੌੜੀਆਂ ਰਾਹੀਂ, ਤੀਜੇ ਬਲੌਗ ਦੇ ਵਿੱਚ ropeway ਰਾਹੀਂ। ਹਾਂਜੀ ਵੀਰੇ, ਹਾਂਜੀ, ਲੰਗਰ ਚੱਲਦਾ ਹੀ ਰਹਿੰਦਾ ਵੀਰੇ ਇੱਥੇ 24 ਘੰਟੇ। ਨਹੀਂ ਵੀਰੇ, ਤੁਸੀਂ ਗਏ ਨਹੀਂ ਨਾ ਉਧਰ ਨੂੰ, ਤੁਸੀਂ ਜਲਦੀ ਜਲਦੀ ਉੱਪਰ ਚਲੇ ਗਏ ਸੀ। ਇਸ ਰਸਤੇ ਜਾ ਰਿਹਾ। ਇੱਥੇ ਹੈਗਾ ਜੋੜਾ ਘਰ।
ਬੋਲੇ ਮਾਤਾ ਦਾ ਚੋਰ ਜੈ ਕਰੋ ਉੱਚਿਆ ਪਹਾੜਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਚੋਰ ਨੇ ਜੈਕਾਰਾ ਨਹੀਂ ਬੁਲਾਇਆ।
ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।
ਜੈ। ਇੱਧਰ ਸਾਹਮਣੇ ਆ ਗਿਆ ਲੰਗਰ ਘਰ।
ਬਾਈ ਜੀ, ਲਾਈਵ ਕਿਵੇਂ ਆਏ ਕੈਮਰਾ?
ਹਾਂਜੀ, ਬਹੁਤ ਵਧੀਆ ਵੀਰੇ, ਬਣ ਗਈ। Jaimatadi, Jaimatadi, Jaimatadi. ਇੱਥੇ ਹੈਗਾ ਰੈਸਟ ਘਰ। ਹੈਲੋ ਹੈਲੋ, Jaimatadi ਬਾਈ। ਉੱਪਰ ਹੈਗਾ ਸ਼ੌਚਾਲय। Jaimatadi, Jaimatadi, जोर से बोलो। Jaimatadi, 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 Jaimatadi. Jaimatadi ਬਾਈ ਜੀ। ਇਹ ਪੌੜੀਆਂ ਦਾ ਰਸਤਾ ਯਾਰ ਬਿਲਕੁਲ ਉੱਪਰ। Jaimatadi, Jaimatadi.
ਲਓ ਜੀ, Jaimatadi, Jaimatadi ਬਾਈ, Jaimatadi ਬਾਈ,
ਜੈ ਮਾਤਾ ਦੀ।
Jaimatadi, Jaimatadi। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ। ਇੱਧਰ ਹੈਗਾ ਜੋੜਾ ਘਰ। ਲਓ ਜੀ, ਇੱਧਰ ਆ ਗਿਆ ਜੋੜਾ ਘਰ। ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਂਦੇ ਆ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਹੈਗਾ ਜੋੜਾ ਘਰ। ਲਓ ਜੀ, ਇੱਧਰ ਆ ਗਿਆ ਜੋੜਾ ਘਰ ਤੇ ਇਹ ਜਾ ਰਿਹਾ ਉੱਪਰ ਦੀ ਰਸਤਾ ਤੇ ਇੱਧਰ ਮੂਹਰੇ ਕੰਮ ਚੱਲਦਾ ਪਿਆ ਹੈਗਾ। ਜੈ ਮਾਤਾ ਦੀ।
ਹਾਏ ਜੈ ਮਾਤਾ ਦੀ।
ਹਾਏ ਜੈ ਮਾਤਾ ਦੀ, ਜੈ ਮਾਤਾ ਦੀ,
ਜੈ ਮਾਤਾ ਦੀ।
ਜੈ ਮਾਤਾ ਦੀ। ਕਰੋ ਮੇਨ ਦਰਬਾਰ ਦੇ ਦਰਸ਼ਨ ਉੱਪਰੋਂ। ਦਰਬਾਰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਉੱਪਰੋਂ। ਜੈ ਮਾਤਾ ਦੀ। ਬੋਲ ਸਾਚੇ ਦਰਬਾਰ ਕੀ ਜੈ, ਜੈ ਜੈ। ਬੋਲ ਸਾਚੇ ਦਰਬਾਰ ਕੀ ਜੈ। Jaimatadi, Jaimatadi, Jaimatadi।
ਜੈਕਾਰਾ ਮਾਂ ਨੈਣਾ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ। ਦੇਖੋ ਸੋਨਾ ਕਿਵੇਂ ਚਮਕਦਾ ਪਿਆ ਹੈਗਾ। ਸੂਰਜ ਦੀਆਂ ਕਿਰਨਾਂ ਨਾਲ ਦੇਖੋ ਮੰਦਿਰ ਕਿੰਨਾ ਸੋਹਣਾ ਚਮਕਦਾ ਹੋਇਆ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। Jaimatadi, ਜੈ ਮਾਤਾ। ਲਓ ਜੀ, ਕਰੋ ਮੇਨ ਦਰਬਾਰ ਦੇ ਦਰਸ਼ਨ। ਅੰਦਰ ਕੈਮਰਾ ਅਲਾਓ ਨਹੀਂ ਹੈਗਾ। Jaimatadi, Jaimatadi, Jaimatadi. Jaimatadi, Jaimatadi. Jaimatadi, Jaimatadi. ਇਸ ਬਲੌਗ ਦੇ ਵਿੱਚ ਅਸੀਂ ਦਰਸ਼ਨ ਕੀਤੇ ਮਾਤਾ ਨੈਣਾ ਦੇਵੀ ਦਰਬਾਰ ਦੇ। ਅਸੀਂ ਆਏ ਸੀ ropeway ਰਾਹੀਂ। ਅਗਰ ਬਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching, stay connect. Sat Sri ਅਕਾਲ, Jaimatadi. ਲਓ ਜੀ, ਅੱਜ ਦਾ ਬਲੌਗ ਰਾਹੀਂ ਆਏ ਸੀ ਅਸੀਂ ropeway ਤੇ, ਤੇ ਉਮੀਦ ਕਰਦੇ ਹਾਂ ਬਲੌਗ ਵਧੀਆ ਲੱਗਿਆ ਹੋਊ। ਜੇ ਵਧੀਆ ਲੱਗਿਆ ਤਾਂ ਬਲੌਗ ਪੂਰਾ ਦੇਖਿਓ, ਕਿਉਂਕਿ ਪੂਰੀ information ਹੈ ਇਹਦੇ ਵਿੱਚ ਬਲੌਗ ਦੇ ਵਿੱਚ ਸਾਡੀ, ਤੇ ਦੱਸਾਂਗੇ ਤੁਹਾਨੂੰ ਕਿੰਨੇ ਪੈਸੇ ਲੱਗਦੇ ਆ ਤੇ ਕਿੰਨਾ ਟਾਈਮ ਲੱਗਦਾ, ਤੇ ਜਰੂਰ video ਪੂਰੀ ਦੇਖਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, Jaimatadi.